ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਪਿੰਡ ਆਸਫ ਵਾਲੇ ਦੇ ਵਿੱਚ ਆਏ ਹਾਂ ਤੇ ਜਿੱਥੇ ਆਪਾਂ ਸਰਦਾਰ ਮੱਸਾ ਸਿੰਘ ਜੀ, ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਜਿਨ੍ਹਾਂ ਨੂੰ ਬਹੁਤ ਲੰਮੇ ਸਮੇਂ ਤੋਂ ਜਿਹੜੀ ਗੋਡਿਆਂ ਦੀ ਪ੍ਰੋਬਲਮ ਸੀਗੀ, ਤੇ ਆਪਾਂ ਇੱਥੇ ਸਰਦਾਰ ਚਰਨ ਸਿੰਘ ਜੀ ਦੇ ਨਾਲ ਇੱਥੇ ਪਹੁੰਚੇ ਸੀਗੇ ਤੇ ਇਹਨਾਂ ਨੂੰ ਪ੍ਰੋਡਕਟ ਦਿੱਤੇ ਆ ਥੰਡਰ ਬਲਾਸਟ ਤੇ ਆਰਥੋਡੌਕ, ਜੇਸੀ ਆਇਲ ਤੇ ਅਮੀਨੋ ਡ੍ਰੌਪਸ, ਜਿਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਇਆ ਹੈ। ਇਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਪ੍ਰੋਡਕਟ ਵਰਤੇ ਸੀ ਤੇ ਅੱਜ ਆਪਾਂ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਵੀ ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋਇਆ। ਹਾਂਜੀ ਸਰ ਜੀ।
ਮੈਂ ਮੱਸਾ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਪਿੰਡ ਆਸਫਵਾਲਾ। ਮੈਂ ਨੂੰ ਗੋਡਿਆਂ ਦੀ ਕਾਫੀ ਲੰਮੇ ਸਮੇਂ ਤੋਂ ਪ੍ਰੋਬਲਮ ਸੀ, ਹੌਲੀ ਹੌਲੀ ਵੱਧਦੀ ਜਾ ਰਹੀ ਸੀ ਤੇ ਕੁਦਰਤੀ ਸਾਡਾ ਗੁਰਚਰਨ ਸਿੰਘ ਨਾਲ ਮਿਲਾ- ਮਿਲਾਪ ਹੋਇਆ। ਇਹ ਸਾਡੇ ਪੁਰਾਣੇ ਸੱਜਣ ਨੇ ਤੇ ਇਹਨਾਂ ਸਾਨੂੰ ਇਹਦੇ ਗਿਆਨ ਵਰਤਣ ਵਾਸਤੇ, ਪ੍ਰੋਡਕਟ ਵਰਤਣ ਵਾਸਤੇ ਤਾਂ ਆਖਿਆ। ਅਸੀਂ ਇਹਨਾਂ ਤੇ ਵਿਸ਼ਵਾਸ ਕਰਕੇ ਪ੍ਰੋਡਕਟ ਵਰਤੇ ਤੇ ਮੈਨੂੰ ਇਸ ਟਾਈਮ ਦੂਜਾ ਮਹੀਨਾ ਤੇ ਮੈਨੂੰ ਮੈਨੂੰ ਲੱਗਦਾ ਵੀ ਪੰਜਾਹ ਤੋਂ ਸੱਠ ਪਰਸੈਂਟ ਦੇ ਤਕਰੀਬਨ ਜ਼ਿਆਦਾ ਫਰਕ ਲੱਗਦਾ। ਤੇ ਨਾਲ ਨਾਲ ਹੀ ਮੈਂ ਇਹਨਾਂ ਦੱਸਾਂ ਵੀ ਇਹਨੇ ਮੈਨੂੰ ਖੇਤੀ ਬਾਰੇ ਦੇ ਵੀ ਪ੍ਰੋਡਕਟ ਦਿੱਤੇ।
ਹਾਂਜੀ ਹਾਂਜੀ।
ਕਰਕੇ।
ਤੇ ਇਹਨਾਂ ਨੇ ਵਿਸ਼ਵਾਸ ਕਰਕੇ ਲਏ ਆ, ਤੇ ਤੁਸੀਂ ਆਪਣੇ ਜਿਹੜੇ ਭੈਣਾਂ ਭਰਾ ਨੇ, ਜਿਨ੍ਹਾਂ ਅੱਜ ਇਹਨਾਂ ਗੋਡਿਆਂ ਦੀ ਦਿੱਕਤ ਵਿੱਚ ਜਾਂ ਕਿਸੇ ਦੂਸਰੀ ਦਿੱਕਤ ਦੇ ਵਿੱਚ ਨੇ, ਉਹਨਾਂ ਨੂੰ ਆਯੁਰਵੈਦ ਬਾਰੇ ਕੀ ਦੱਸੋਗੇ?
ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਵੀ ਆਯੁਰਵੈਦਿਕ ਪ੍ਰੋਡਕਟ ਹੀ ਵਰਤੇ ਜਾਣ, ਕਿਉਂਕਿ ਆਯੁਰਵੈਦਿਕ ਪ੍ਰੋਡਕਟ ਦਾ ਲੰਮਾ ਅਸਰ ਰਹਿਣ ਵਾਲਾ ਹੈ, ਇਹ ਲੰਮਾ ਅ- ਅ- ਰਹਿਣ ਵਾਲਾ, ਇੱਕ ਜ- ਕਦੀ ਨਾ ਹੋਣ ਵਾਲਾ। ਤੇ ਜਿਹੜੀਆਂ ਅੰਗਰੇਜ਼ੀ ਦਵਾਈਆਂ ਆਪਾਂ ਵਰਤਦੇ ਹਾਂ, ਅੱਜ ਖਾਧੀ, ਹੁਣ ਸ਼ਾਮ ਨੂੰ ਫਿਰ ਖਾਣੀ ਪਊ, ਸ਼ਾਮ ਨੂੰ ਖਾਧੀ, ਸਵੇਰੇ ਫਿਰ ਖਾਣੀ ਪਊਗੀ, ਉਹ ਤਾਂ ਸਾਰੀ ਉਮਰ ਖਾਣੀ ਹੀ ਪਊਗੀ। ਇਹ ਤਿੰਨ ਮੈਨੂੰ ਮੈਨੂੰ ਲੱਗਦਾ ਵੀ ਤਿੰਨ ਚਾਰ ਮਹੀਨਿਆਂ ਦੇ ਵਿੱਚ ਮੈਨੂੰ ਕਾਫੀ ਫਰਕ ਪੈ ਜਾਏਗਾ ਤੇ ਮੈਨੂੰ ਐਂ ਲੱਗਦਾ ਵੀ ਮੇਰਾ ਸਰੀਰ ਵੀ ਅੱਗੇ ਨਾਲੋਂ ਨਾ, ਜਿਵੇਂ ਅੱਗੇ ਕਮਜ਼ੋਰ ਕਮਜ਼ੋਰ ਜਿਹਾ ਲੱਗਦਾ ਸਰੀਰ, ਹੁਣ ਮੇਰਾ ਮੇਰਾ ਕਮਜ਼ੋਰ ਮੇਰਾ ਸਰੀਰ ਐ ਬਿਲਕੁਲ ਠੀਕ ਠਾਕ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। Thank you sir.